ਗੁਰੂ ਨਾਨਕ ਪਦ ਪੰਕਜ ਬੰਦਨ,
ਪੰਕਜ ਬੰਦਨ।
ਸਿਮਰੋ ਅੰਗਦ ਦੂਖ
ਨਿਕੰਦਨ।
ਗੁਰੂ ਅਮਰਦਾਸ
ਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ਼੍ਰੀ ਗੁਰੂ
ਰਾਮਦਾਸ ਗੁਣ ਗਾਉ।
ਗੁਰੂ ਅਰਜਨ
ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ।
ਸ਼੍ਰੀ ਹਰਿ ਗੋਬਿੰਦ
ਸੁਮਤ ਪ੍ਰਕਾਸ਼ਕ।
ਸ਼੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ
ਮਨਾਉ ਬਹੋਰੀ।
ਗੁਰੂ ਤੇਗ ਬਹਾਦਰ
ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ਼੍ਰੀ ਗੁਰੂ
ਗੋਬਿੰਦ ਸਿੰਘ ਬਿਸਾਲਾ।
ਧਰੋ ਧਰਾ
ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦੋ ਬਾਰ
ਬਾਰ ਜਗਦੀਸਾ।
ਏਕ ਓੰਕਾਰਾ ਸਤਿਗੁਰੂ।
ਤਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਦੋਹਰਾ।
ਸ੍ਰੀ ਗੁਰੂ ਗੰਗ ਕੇ ਬਾਕ ਸੁਣੇ ਮੁਸਕਰਾਵਤ ਧੀਰ ਕੇ ਬਾਕ ਕਹੇ। ਤੇਰੋ ਕਹਿਓ ਹਮ ਮਾਨ ਚਲੈ, ਪੁਰ ਬੀਚ ਆਵਾਸ ਕੇ ਬਾਸ ਚਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰਾਂ ਸਰਵਣ ਕਰ ਰਹੇ ਹਾਂ, ਜਦੋਂ ਵਡਾਲੀ ਸਾਹਿਬ ਰਹਿੰਦਿਆਂ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ 2 ਸਾਲ ਦੇ ਹੋ ਗਏ ਔਰ ਇਹਨਾਂ 2 ਸਾਲਾਂ ਦੇ ਵਿੱਚ ਇੱਕ ਬਹੁਤ ਵੱਡੀਆਂ ਦੋ ਘਟਨਾਵਾਂ ਘਟ ਗਈਆਂ। ਜਿਵੇਂ ਇੱਕ ਦਾਈ ਨੇ ਹਰਗੋਬਿੰਦ ਸਾਹਿਬ ਨੂੰ ਮਾਰਨ ਦੀ ਸਲਾਹ ਕਰਕੇ ਆਉਣਾ ਔਰ ਦੂਸਰਾ ਕਾਲੇ ਨਾਗ ਨੇ ਇਹਨਾਂ ਦੇ ਘਰ ਆਉਣਾ। ਜਦੋਂ ਪਤਾ ਲੱਗਿਆ ਤਾਂ ਮਾਤਾ ਗੰਗਾ ਜੀ ਨੇ ਪਾਤਸ਼ਾਹ ਜੀ ਨੂੰ ਕਿਹਾ, ਮਹਾਰਾਜ, ਆਪਾਂ ਆਪਣੇ ਪਿੰਡ ਚੱਲਦੇ ਹਾਂ, ਇੱਥੇ ਰੋਜ਼ ਕੋਈ ਨਾ ਕੋਈ ਘਟਨਾ ਘਟ ਜਾਂਦੀ ਹੈ, ਮੈਨੂੰ ਖਤਰਾ ਹੈ ਸਾਹਿਬਜ਼ਾਦੇ ਦਾ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਚੰਗਾ ਗੰਗਾ, ਫਿਰ ਤੇਰੇ ਕਹੇ ਚੱਲ ਵੜਦੇ ਆ ਪਿੰਡ, ਚਲੋ। ਇਹ ਸਲਾਹ ਕਰਕੇ ਸਤਿਗੁਰਾਂ ਨੇ ਸਿੱਖਾਂ ਨੂੰ ਹੁਕਮ ਲਾਇਆ ਵੀ ਸਿੱਖੋ, ਸਮਾਨ ਇਕੱਠਾ ਕਰੋ ਤੇ ਆਪਾਂ ਕੱਲ੍ਹ ਨੂੰ ਵਾਪਸ ਆਪਣੇ ਪਿੰਡ ਚੱਲਣਾ, ਚੱਕ ਰਾਮਦਾਸਪੁਰ। ਆਓ ਇਹ ਕਥਾ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਸ੍ਰੀ ਗੁਰੂ ਗੰਗ ਕੇ ਬਾਕ ਸੁਨੈ ਮੁਸਕਾਵਤ ਧੀਰ ਕੇ ਬਾਕ ਕਹੇ।
ਜਦੋਂ ਮਾਤਾ ਗੰਗਾ ਜੀ ਨੇ ਕਿਹਾ ਜੀ ਆਪਾਂ ਆਪਣੇ ਪਿੰਡ ਚੱਲੀਏ, ਤੇ ਸਤਿਗੁਰੂ ਮੁਸਕਰਾਉਂਦੇ ਹੋਏ ਕਹਿੰਦੇ, ਚੰਗਾ ਫਿਰ ਗੰਗਾ, ਤੇਰੀ ਮਰਜ਼ੀ ਹੈ।
ਤੇਰੋ ਕਹਿਓ ਹਮ ਮਾਨੈ ਚਲੈ ਪੁਰ ਬੀਸ ਆਵਾਸ ਕੇ ਬਾਸ ਚਹੈ।
ਜੇ ਤੂੰ ਚਾਹੁੰਦੀ ਹੈ ਕਿ ਆਪਣੇ ਪਿੰਡ ਰਹੀਏ ਤਾਂ ਚਲੋ ਫਿਰ ਆਪਣੇ ਘਰ ਚੱਲਦੇ ਹਾਂ।
ਤੇ ਸੁਤ ਕੋ ਨਹਿ ਤਰਾਸ ਕਿਸੂ ਬਰ ਸ੍ਰੀ ਪਰਮੇਸ਼ਰ ਰਛਕ ਹੈ।
ਵੈਸੇ ਤੇਰੇ ਪੁੱਤਰ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਹੀਂ ਹੈ, ਇਸ ਦੀ ਰੱਖਿਆ ਹਰ ਥਾਂ ਤੇ ਪਰਮੇਸ਼ਰ ਆਪ ਕਰਦੇ ਹਨ।
ਭੋਰ ਕੋ ਭਿਆਨ ਕਰੇ ਨਗਰੀ ਨਿਜ ਲੈ ਸਗਰੀ ਵਸਤ ਜੇ ਅਹੈ।
ਔਰ ਕੋਈ ਗੱਲ ਨਹੀਂ, ਤੜਕੇ ਆਪਾਂ ਆਪਣਾ ਸਮਾਨ ਗੱਡਿਆਂ 'ਚ ਲੱਦ ਕੇ ਤੇ ਆਪਣੇ ਪਿੰਡ ਚੱਲਾਂਗੇ। ਦੋਹਰਾ।
ਇਸ ਪ੍ਰਕਾਰ ਕਹੈ ਸ੍ਰੀ ਗੁਰੂ ਤਿਆਰੀ ਸਕਲ ਕਰਾਏ।
ਇਸ ਤਰ੍ਹਾਂ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਕਹਿ ਕੇ ਇੱਥੋਂ ਚਾਲੇ ਪਾਉਣ ਦੀ ਤਿਆਰੀ ਕਰਵਾਈ ਹੈ।
ਸਦਨ ਸਮਾਜ ਸਮਾਰਿਓ ਦਸ ਲਗੈ ਸਮੁਦਾਏ।
ਔਰ ਸਾਰੇ ਸਿੱਖ ਸੇਵਕ ਲੱਗ ਕੇ ਸਾਰਾ ਸਮਾਨ, ਜੋ ਲੋੜ ਦੀਆਂ ਵਸਤੂਆਂ ਜਿਵੇਂ ਲੰਗਰ ਦੇ ਬਰਤਨ ਆਦਿ, ਜੋ ਵੀ ਸਾਜੋ ਸਮਾਨ ਸੀ, ਸਾਰਾ ਗੱਡਿਆਂ ਤੇ ਲੱਦ ਲਿਆ।
ਜਬ ਸ੍ਰੀ ਅਰਜਨ ਚਲਨ ਕੋ ਕਹਿਓ ਸਭਨ ਕੇ ਮਾਹੂੰ।
ਜਦੋਂ ਸਤਿਗੁਰਾਂ ਨੇ ਤੜਕੇ ਸਾਰੀ ਸੰਗਤ ਦੱਸਿਆ ਕਿ ਆਪਾਂ ਹੁਣ ਚੱਕ ਰਾਮਦਾਸਪੁਰ ਰਹਾਂਗੇ।
ਦਾਸੀ ਦਾਸ ਸਮੂਹ ਜੇ ਹਰਖਤ ਕੀਨ ਉਮਾਹੇ।
ਤੋ ਸਾਰੇ ਸਿੱਖ ਸੇਵਕ ਜਿਹੜੇ ਸਨ, ਉਹ ਬੜੇ ਖੁਸ਼ ਹੁੰਦੇ ਹਨ।
ਚਾਰ ਆਸਾਵਰੀ ਕਰੀ ਸਾਰੀ ਤਬ ਤਿਆਰੀ।
ਤਾਂ ਗੁਰੂ ਪਿਆਰਿਓ, ਸੁੰਦਰ ਅਸਵਾਰੀਆਂ ਦੀ ਤਿਆਰੀ ਕੀਤੀ ਜਾਂਦੀ ਹੈ।
ਤਾਹੇ ਹੇਰ ਨਰ ਨਾਰੀ ਕੇ ਉਛਾਰਹੁ ਭਇਓ ਮਨ ਮੈਂ।
ਤਾਂ ਸਾਰਿਆਂ ਦੇ ਮਨ ਵਿੱਚ ਬੜੀ ਉਤਸ਼ਾਹ ਪੈਦਾ ਹੋਇਆ, ਖੁਸ਼ੀ ਪੈਦਾ ਹੋਈ।
ਸਯੰਦਨ ਬਹਿਰ ਅਰ ਸੰਕਟ ਸਮਾਜ ਭਰੇ।
ਗੁਰੂ ਪਿਆਰਿਓ, ਗੱਡੇ ਵੱਡੇ, ਛੋਟੀਆਂ ਬਹਿਲੀਆਂ ਆਦਿ ਛਕੜੇ, ਇਹ ਸਾਰੇ ਹੀ ਗੁਰੂ ਘਰ ਦੇ ਸਮਾਨ ਨਾਲ ਲੱਦ ਲਏ।
ਦਾਸ ਕਰੇ ਕਾਰਜ ਕੋ ਲਾਦੀ ਆਨ ਤਿਨ ਮੈਂ।
ਸਿੱਖਾਂ ਸੇਵਕਾਂ ਨੇ ਰਲ ਮਿਲ ਕੇ ਸਾਰਾ ਸਮਾਨ ਗੱਡੀਆਂ ਉੱਤੇ ਲੱਦਣਾ ਕੀਤਾ ਹੈ ਜੀ।
ਬਡੋ ਬਟੋਰਹੇ ਬਾਰ ਦੀਰਘ ਕਰਾਹੇ ਲੀਨ ਔਰ।
ਹਾਂ, ਵੱਡੇ ਬਲਟੋਹੇ, ਵੱਡੇ ਥਾਲ, ਹੋਰ ਕੜਾਹੇ ਆਦਿ ਅਤੇ
ਸਭ ਬਾਸਨ ਸੰਭਾਰੇ ਤਿਸ ਛਿਨ ਮੈਂ।
ਸਾਰੇ ਲੰਗਰ ਦੇ ਬਰਤਨ ਜਿਹੜੇ ਸਨ ਗੱਡੀਆਂ ਵਿੱਚ ਲੱਦਣੇ ਕੀਤੇ ਹਨ।
ਬਾਸਨ ਕੇ ਭਾਰ ਧਰੇ ਕੀ ਕਰ ਪੂਰਨ ਕੋ।
ਸਾਰੇ ਭਾਂਡੇ ਜਿਹੜੇ ਸਨ ਇਹ ਗੱਡੀਆਂ ਵਿੱਚ ਚੰਗੀ ਤਰ੍ਹਾਂ ਸੈੱਟ ਕਰਕੇ ਲੱਦ ਲਏ।
ਬ੍ਰਿਖ ਭਖਿਓ ਜੋਰ ਕੀਨ ਤੂਰਨ ਗਮਨ ਮੈਂ।
ਔਰ ਫਿਰ ਬਿਰਖਬ ਕਹਿੰਦੇ ਆ ਬਲਦਾਂ ਨੂੰ, ਗੱਡੀਆਂ ਦੇ ਨਾਲ ਬਲਦ ਜੋੜੇ ਗਏ ਹਨ।
ਸੁੰਦਰ ਸੁਰੰਗ ਸਜਿਓ ਸੁਯੰਦਨ ਪੈ ਜਰੀਦਰ।
ਤਾਂ ਗੁਰੂ ਪਿਆਰਿਓ, ਸਿਅੰਦਨ ਕਹਿੰਦੇ ਆ ਰਥ ਨੂੰ, ਜਿਸ ਰਥ ਦੇ ਉੱਤੇ ਮਾਤਾ ਗੰਗਾ ਜੀ ਬੈਠਦੇ ਹਨ। ਗੁਰੂ ਪਿਆਰਿਓ, ਸੋਹਣੇ ਕੱਪੜਿਆਂ ਨਾਲ ਸਜਾਇਆ ਗਿਆ ਹੈ।
ਉਰਦ ਤੁਰੰਗ ਦਵੈ ਕਰਸ ਚਾਮੀ ਕਰਤੇ।
ਜਿਸ ਦੇ ਉੱਤੇ ਕਲਸ ਲੱਗਿਆ ਹੈ ਚਮਕਦਾ ਸੋਨੇ ਜਾਂ ਚਾਂਦੀ ਦਾ।
ਚੰਚਲ ਤੁਰੰਗ ਬਲ ਸੰਗ ਭਰੇ ਅੰਗ ਜਿਨ।
ਔਰ ਉਸ ਰਥ ਨੂੰ ਉਹ ਘੋੜੇ ਜੋੜੇ ਗਏ ਜਿਹੜੇ ਬੜੇ ਚੰਚਲ, ਮਤਲਬ ਤੇਜ਼, ਤਾਕਤਵਰ ਸਨ।
ਘੁੰਗਰੂ ਕਮੰਕਤ ਸਜਾਮੇ ਬੀਚ ਗਰ ਕੇ।
ਜਿਨ੍ਹਾਂ ਦੇ ਗਲੇ ਵਿੱਚ ਘੁੰਗਰੂਆਂ ਦੇ ਹਾਰ ਪਾਏ ਗਏ ਹਨ।
ਜੂਲੇ ਸਾਥ ਜੋਰ ਕਰ ਹੇਰੇ ਕਛੂ ਤੋਰ ਕਰ।
ਇਸ ਤਰ੍ਹਾਂ ਬਲਦਾਂ ਨੂੰ ਗੱਡੀਆਂ ਦੇ ਨਾਲ ਜੋੜ ਕਰਕੇ ਗੁਰੂ ਪਿਆਰਿਓ ਤੋਰਨਾ ਕੀਤਾ ਤੇ ਫਿਰ ਘੋੜਿਆਂ ਨੂੰ ਰਥ ਨਾਲ ਜੋੜਨਾ ਕੀਤਾ। ਫਿਰ ਰਥ ਨੂੰ ਥੋੜਾ ਘੁਮਾ ਲਿਆ ਕੇ ਸੈੱਟ ਕਰਕੇ ਵਡਾਲੀ ਸਾਹਿਬ ਗੁਰੂ ਘਰ ਦੇ ਸਾਹਮਣੇ ਖੜਾਇਆ ਹੈ ਜੀ।
ਫੇਰ ਪੁਨ ਮੋਰ ਕਰ ਖਰੇ ਦਰ ਘਰ ਕੇ।
ਔਰ ਮਾਤਾ ਗੰਗਾ ਜੀ ਹੋਰਾਂ ਨੂੰ ਚੜਾਉਣ ਲਈ ਤਿਆਰੀ ਕਰਦੇ ਹਨ।
ਸ਼੍ਰੀ ਹਰਿ ਗੋਬਿੰਦ ਨੰਦ ਲਾਲ ਕਰ ਉਦੰਗ ਗੰਗ ਆਨੰਦ।
ਔਰ ਮਾਤਾ ਗੰਗਾ ਜੀ ਬੜੇ ਆਨੰਦ ਦੇ ਨਾਲ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਗੋਦੀ ਵਿੱਚ ਲੈ ਕਰਕੇ
ਆਨੰਦ ਬਿਲੰਦ ਕਰ ਬੈਠੀ ਬੀਚ ਕਰੇ ਕੇ।
ਤਾਂ ਗੁਰੂ ਪਿਆਰਿਓ, ਮਾਤਾ ਗੰਗਾ ਜੀ ਸਾਹਿਬਜ਼ਾਦੇ ਨੂੰ ਲੈ ਕੇ ਰਥ ਵਿੱਚ ਬੈਠ ਗਏ ਹਨ।
ਪਾਲਕੀ ਅਰੂੜ ਭਏ।
ਕਿਸੇ ਪੜੋ।
ਪਾਲਕੀ ਅਰੂੜ ਭਏ ਗੁਰੂ ਗੁਣ ਗੂੜ ਮਹਾ।
ਔਰ ਮਾਤਾ ਜੀ ਪਾਲਕੀ ਦੇ ਵਿੱਚ ਸਵਾਰ ਹੋ ਗਏ ਹਨ ਔਰ ਸਤਿਗੁਰੂ ਪਾਤਸ਼ਾਹ ਜੀ ਦੇ ਲਈ ਪਾਲਕੀ ਤਿਆਰ ਕੀਤੀ ਗਈ ਹੈ। ਗੁਰੂ ਪਾਤਸ਼ਾਹ ਪਾਲਕੀ ਵਿੱਚ ਬਿਰਾਜਮਾਨ ਹੋ ਗਏ, ਮਾਤਾ ਜੀ ਰਥ ਵਿੱਚ।
ਪੰਥ ਪ੍ਰਸਥਾਨੇ ਹਰਖਾਨੇ ਪੁਰ ਜਾਨ ਕੋ।
ਔਰ ਚਾਲੇ ਪਾ ਦਿੱਤੇ ਆ ਰਸਤੇ ਦੇ ਉੱਪਰ, ਰੱਥ ਗੱਡੇ ਆਦਿ ਤੋਰ ਦਿੱਤੇ।
ਨੰਦ ਮੁਖ ਚੰਦ ਦੇਖ ਗਮਨੇ ਸੋ ਮੰਦ ਮੰਦ ਮੰਦ।
ਇਸ ਤਰ੍ਹਾਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਜੀ ਨੂੰ ਲੈ ਕਰਕੇ ਹੌਲੀ ਹੌਲੀ ਰੱਥ ਪਾਲਕੀ ਗੱਡੇ ਆਦਿ ਚੱਲ ਪਏ।
ਦਾਸੀ ਦਾਸ ਬ੍ਰਿੰਦ ਸਿੱਖ ਸੰਗਤ ਮਹਾਨ ਕੋ।
ਔਰ ਨਾਲ ਸਤਿਗੁਰਾਂ ਦੇ ਮਗਰ ਮਗਰ ਸੇਵਕ ਸਿੱਖ ਬੀਬੀਆਂ ਸਿੱਖ ਸੰਗਤਾਂ ਸਾਰੀਆਂ ਨਾਲ ਚੱਲ ਪਈਆਂ ਜੀ।
ਰਾਮਦਾਸ ਨਗਰੀ ਮੈਂ ਜਾਏ ਕੇ ਪ੍ਰਵੇਸ਼ ਭਏ।
ਇਉਂ ਚਲੋ ਚਾਲ ਚਲੋ ਚਾਲ ਚੱਕ ਰਾਮਦਾਸਪੁਰ ਪਹੁੰਚ ਗਏ।
ਬਾਦਿਤ ਅਸੇਸ ਬਜਵਾਏ ਹਰਖਾਨ ਕੋ।
ਔਰ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਜੋ ਹੈ, ਇੱਥੇ ਸਤਿਗੁਰਾਂ ਦੇ ਘਰ ਹੁੰਦੇ ਸੀ, ਉਸ ਘਰ ਦੇ ਕੋਲ ਜਾ ਪਹੁੰਚੇ ਔਰ ਬੈਂਡ ਬਾਜੇ ਵੱਜਣ ਲੱਗੇ।
ਦੁੰਦੁਭ ਅਨੰਗ ਸੰਖ ਸੋਰ ਔਰ ਨਫੀਰ ਗਨ ਬਾਜਤ।
ਦੁੰਦੁਭ ਹੁੰਦੇ ਹੈ ਛੋਟੇ ਤਬਲੇ, ਛੋਟੀਆਂ ਢੋਲਕੀਆਂ ਔਰ ਵੱਡੇ ਸਾਜ਼ ਆਦਿ ਨਫੀਰੀਆਂ, ਇਹ ਸ਼ੰਖ ਆਦਿ ਸਾਰੇ ਸਾਜ਼ ਵਜਾਉਣੇ ਸ਼ੁਰੂ ਕੀਤੇ।
ਮਰਦੰਗ ਸੋ ਰਬਾਬੀ ਕਰੇ ਗਾਨ ਕੋ।
ਔਰ ਮਿਰਦੰਗ ਨੂੰ, ਵੱਡੇ ਢੋਲ ਨੂੰ ਵਜਾਉਂਦੇ ਹੋਏ ਰਬਾਬੀ ਵੀ ਸ਼ਬਦ ਗਾਉਣ ਲੱਗੇ ਹਨ।
ਰਹੇ ਤੀਨ ਸੰਮਤ ਵਡਾਲੀ ਗੁਰੂ ਮਹਾਰਾਜ।
ਇਸ ਤਰ੍ਹਾਂ 3 ਸਾਲ ਧੰਨ ਗੁਰੂ ਅਰਜਨ ਦੇਵ ਜੀ ਵਡਾਲੀ ਸਾਹਿਬ ਰਹਿਣਾ ਕੀਤਾ ਹੈ।
ਸਗਰੇ ਸਮਾਜ ਸਾਜ ਪੁਰੀ ਨਿਜ ਆਏ ਗਏ।
ਅੱਜ 3 ਸਾਲਾਂ ਦੇ ਬਾਅਦ ਦੁਬਾਰਾ ਧੰਨ ਗੁਰੂ ਅਰਜਨ ਦੇਵ ਜੀ ਸਾਜੋ ਸਮਾਜ ਦੇ ਨਾਲ ਵਾਪਸ ਆਏ ਹਨ।
ਲੋਕ ਸਮੁਦਾਇ ਗੁਰ ਆਗਮ ਕੋ ਸੁਨ ਪਾਏ ਭਏ।
ਔਰ ਸਾਰੇ ਨਗਰ ਨਿਵਾਸੀ ਚੱਕ ਰਾਮਦਾਸ ਦੇ ਪੁਰ ਦੇ ਲੋਕ ਸਤਿਗੁਰਾਂ ਦਾ ਆਉਣਾ ਸੁਣ ਕੇ ਆਏ ਹਨ ਮਿਲਣ ਲਈ।
ਭਏ ਇਕ ਥਾਏ ਸਭ ਹੀ ਕੈ ਮੋਦ ਛਾਏ ਗਏ।
ਸਾਰੇ ਨਗਰ ਦੇ ਲੋਕ ਬੜੇ ਖੁਸ਼ ਹੋਏ ਕਿਉਂਕਿ 3 ਸਾਲਾਂ ਤੋਂ ਵਿਛੜੇ ਹੋਏ ਸਨ। ਅੱਜ ਦੁਬਾਰਾ ਗੁਰੂ ਅਰਜਨ ਦੇਵ ਜੀ ਪਿੰਡ ਆਏ ਹਨ।
ਆਏ ਅਗਵਾਏ ਧਾਏ ਮਿਲੇ ਚਿੱਤ ਚਾਏ ਚਾਏ।
ਅੱਗੋਂ ਆ ਕੇ ਮਿਲਦੇ ਹਨ ਗੁਰੂ ਪਿਆਰੋ ਬੜੇ ਚਾਅ ਦੇ ਨਾਲ ਸਤਿਗੁਰਾਂ ਨੂੰ।
ਸ਼ਬਦ ਸੋ ਗਾਏ ਗਾਏ ਪ੍ਰੇਮ ਉਮਗਾਹੇ ਗਏ।
ਇਉਂ ਸੰਗਤਾਂ ਬੜੇ ਚਾਅ ਦੇ ਨਾਲ ਸ਼ਬਦਾਂ ਦਾ ਕੀਰਤਨ ਕਰਦੀਆਂ ਪ੍ਰੇਮ ਨਾਲ।
ਭੇਟ ਅਰਪਾਏ ਅਰਦਾਸ ਸੁਨਾਏ ਕਰ।
ਔਰ ਕੋਈ ਭੇਟਾਵਾਂ ਮੱਥੇ ਟੇਕ ਰਿਹਾ ਹੈ, ਕੋਈ ਅਰਦਾਸ ਬੇਨਤੀਆਂ ਕਰ ਰਿਹਾ ਹੈ।
ਸੀਸ ਕੋ ਨਿਵਾਏ ਕਰ ਗੁਰੂ ਪਗ ਲਾਏ ਗਏ।
ਕੋਈ ਸਤਿਗੁਰਾਂ ਦੇ ਚਰਨਾਂ ਤੇ ਮੱਥੇ ਟੇਕ ਰਿਹਾ ਹੈ।
ਦੇਤ ਹੈ ਵਧਾਈ ਪੁਰੀ ਆਪਣੀ ਸੁਹਾਈ
ਔਰ ਗੁਰੂ ਪਿਆਰੋ, ਸਾਰੀਆਂ ਸੰਗਤਾਂ ਜਿਹੜੀਆਂ ਹਨ, ਸਤਿਗੁਰਾਂ ਨੂੰ ਵਧਾਈਆਂ ਦਿੰਦੀਆਂ, ਮਹਾਰਾਜ ਬੜੀ ਕਿਰਪਾ ਕੀਤੀ, ਆਪਣੇ ਪਿੰਡ ਵਿੱਚ ਆ ਗਏ।
ਬਸੇ ਪੁੱਤਰ ਕੇ ਸਮੇਤ ਨਿਤ ਦਰਸ ਕੋ ਦੀਜੈਗੇ।
ਔਰ ਕਹਿਣ ਲੱਗੀਆਂ ਸਿੱਖ ਸੰਗਤਾਂ, ਬੱਚਿਆਂ ਸਮੇਤ ਹੁਣ ਤੁਸੀਂ ਇੱਥੇ ਵਸੋ ਔਰ ਸਾਨੂੰ ਖੁੱਲ੍ਹੇ ਦਰਸ਼ਨ ਬਖਸ਼ੋ ਜੀ।
ਲੇਕਰ ਸਿਧਾਰੇ ਸੰਗ ਸਦਨ ਸੁਰੰਗ ਮਹਾ।
ਫੇਰ ਸੰਗਤਾਂ ਗੁਰੂ ਪਾਤਸ਼ਾਹ ਨੂੰ ਨਾਲ ਲੈ ਕੇ ਅੱਗੇ ਅੱਗੇ ਉਸ ਘਰ ਵਿੱਚ ਚਲੀਆਂ ਗਈਆਂ ਜੋ ਘਰ ਸਤਿਗੁਰਾਂ ਦਾ ਆਪਣਾ ਹੈ।
ਹਾਥ ਜੋਰ ਕਹਿ ਇਹਾਂ ਸੁਖ ਸੋ ਬਸੀਹੈ ਜੀਏ।
ਮਹਾਰਾਜ, ਇਹ ਘਰ ਤੁਹਾਡਾ ਹੈ, ਤੁਸੀਂ ਇੱਥੇ ਸੁੱਖ ਨਾਲ ਵਸਣਾ ਕਰੋ।
ਸ਼੍ਰੀ ਹਰਿ ਗੋਬਿੰਦ ਨੰਦ ਹੇਰਤ ਉਛੰਗ ਗੰਗ।
ਮਾਤਾ ਗੰਗਾ ਜੀ ਆਪਣੇ ਸਾਹਿਬਜ਼ਾਦੇ ਨੂੰ ਲੈ ਕੇ ਬਹੁਤ ਖੁਸ਼ ਹਨ।
ਸਯੰਦਨ ਤੇ ਉਤਰੀ ਸੋ ਨਾਰੀ ਕਹਿ ਜੀਜੀਏ।
ਔਰ ਨਾਰੀਆਂ ਬੀਬੀਆਂ ਪਿੰਡ ਦੀਆਂ ਜਦੋਂ ਮਾਤਾ ਜੀ ਥੱਲੇ ਉਤਰਦੇ ਹਨ, ਉਹਨਾਂ ਨੂੰ ਬੜਾ ਪਿਆਰ ਸਤਿਕਾਰ ਕਰਦੇ ਹਨ।
ਸਦਾ ਮੋਦ ਕੀਜੀਏ ਸੋ ਨਗਰੀ ਬਿਰੀਜੀਏ।
ਬਹੁਤ ਕਿਰਪਾ ਕੀਤੀ, ਹੁਣ ਆਪਣੇ ਨਗਰ ਵਿੱਚ ਥਰੀਜੀਐ, ਰੁਕਣਾ ਕਰੋ।
ਉਪਾਇਨ ਕੋ ਲੀਜੀਏ ਹਮਾਰੇ ਪੈ ਪ੍ਰੀਜੀਏ।
ਔਰ ਸਾਡੀਆਂ ਭੇਟਾਵਾਂ ਪ੍ਰਵਾਨ ਕਰੋ ਮਾਤਾ ਜੀ, ਸਾਡੇ ਹਮਾਰੇ ਪੇ ਪ੍ਰਸੀਜੀਐ, ਖੁਸ਼ੀਆਂ ਬਖਸ਼ੋ ਸਾਨੂੰ।
ਸਦਨ ਸਮਾਜ ਕੋ ਸੰਭਾਰ ਉਤਾਰ ਕਰ।
ਇਸ ਤਰ੍ਹਾਂ ਗੱਡਿਆਂ ਤੋਂ ਸਾਰਾ ਸਮਾਨ ਲਾਹ ਕਰਕੇ ਹੌਲੀ ਹੌਲੀ ਸਿੱਖਾਂ ਨੇ ਅੰਦਰ ਰੱਖ ਦਿੱਤਾ ਹੈ।
ਪਿਤਾ ਕੇ ਸਥਾਨ ਪੁਰ ਗੁਰੂ ਨੇ ਗਮਨ ਕੀਨ।
ਫੇਰ ਸਤਿਗੁਰੂ ਪਾਤਸ਼ਾਹ ਜੀ ਆਪਣੇ ਪਿਤਾ ਦੇ ਸਥਾਨ, ਭਾਵ ਸਤਿਗੁਰੂ ਰਾਮਦਾਸ ਜੀ ਦੇ ਸਥਾਨ ਤੇ ਜਾ ਕੇ ਮੱਥਾ ਟੇਕਦੇ ਹਨ।
ਚਰਨ ਨਗਨ ਕਰ ਗੰਗ ਲੈ ਉਦੰਗ ਨੰਦ ਗਮਨੀ।
ਮਾਤਾ ਗੰਗਾ ਜੀ ਵੀ ਨੰਗੇ ਪੈਰੀਂ ਆਪਣੇ ਪੁੱਤਰ ਨੂੰ ਗੋਦ ਵਿੱਚ ਲੈ ਕਰਕੇ
ਹੈ ਸੰਗ ਬਹੁ ਉਤਮ ਪ੍ਰਸਾਦ ਲੀਨ।
ਔਰ ਨਾਲ ਪ੍ਰਸ਼ਾਦ ਲਿਆ, ਉੱਤਮ ਕੜਾਹ ਪ੍ਰਸ਼ਾਦ ਵੀ ਬਣਾਇਆ ਹੋ ਸਕਦਾ ਹੈ। ਉਹ ਪ੍ਰਸ਼ਾਦ ਲੈ ਕੇ ਸਤਿਗੁਰੂ ਪਾਤਸ਼ਾਹ ਹਰਿਮੰਦਰ ਸਾਹਿਬ ਆ ਕੇ ਨਮਸਕਾਰ ਕਰਦੇ ਹਨ ਤੇ ਨਾਲੇ ਬੱਚੇ ਨੂੰ ਮੱਥਾ ਟਿਕਾਉਂਦੇ ਹਨ।
ਗਏ ਤਬ ਹਾਥ ਬੰਦ ਬੰਦਨਾ ਕਰੀ ਹੈ ਜਹਾਂ ਤਹਾਂ।
ਤਾਂ ਉੱਥੇ ਆ ਕੇ ਸਾਰਿਆਂ ਨੇ ਨਮਸਕਾਰ ਕੀਤੀ ਹੈ।
ਅਰਜ ਗੁਜ਼ਾਰ ਕੇ ਪ੍ਰਸਾਦ ਕੋ ਵਰਤਾਏ ਦੀਨ।
ਉੱਥੇ ਅਰਦਾਸ ਬੇਨਤੀ ਕਰਕੇ ਫਿਰ ਸਾਰਾ ਕੜਾਹ ਪ੍ਰਸ਼ਾਦ ਜਿਹੜਾ ਸੰਗਤਾਂ ਵਿੱਚ ਵੰਡਿਆ ਗਿਆ।
ਫਿਰੇ ਹੈ ਪਰਕਰਮਾ ਤੀਨ ਅਧਿਕ ਅਧੀਨ ਹੋਏ।
ਬੜੇ ਹੀ ਨਿਮਰਤਾ ਦੇ ਨਾਲ ਤਿੰਨ ਪਰਕਰਮਾ ਕੀਤੀਆਂ।
ਕੁਛਕ ਅਸੀਨ ਪੁਨ ਬੰਦਤ ਸੋ ਮਾਨ ਦੀਨ।
ਔਰ ਕੁਝ ਸਮਾਂ ਬੜੀ ਨਿਮਰਤਾ ਸਹਿਤ ਉੱਥੇ ਬੈਠ ਕੇ ਹਾਜ਼ਰੀ ਭਰਦੇ ਹਨ।
ਤੈਸੀ ਬਿਧ ਗੰਗ ਸੁਤ ਸੰਗ ਲੈ ਕਰਤ ਭਈ।
ਇਸੇ ਤਰ੍ਹਾਂ ਹੀ ਮਾਤਾ ਗੰਗਾ ਜੀ ਨੇ ਵੀ ਪੁੱਤਰ ਨੂੰ ਲੈ ਕੇ ਮੱਥਾ ਟਿਕਾਇਆ ਉੱਥੇ ਹਰਿਮੰਦਰ ਸਾਹਿਬ ਵਿਖੇ, ਜਿੱਥੇ ਰਾਮਦਾਸ ਜੀ ਨੇ ਆ ਕੇ ਟੱਕ ਲਾਇਆ ਸੀ। ਤਾਂ ਗੁਰੂ ਪਿਆਰਿਓ, ਆਪ ਵੀ ਮੱਥਾ ਟੇਕਿਆ ਤੇ ਕੁਝ ਸਮੇਂ ਲਈ ਉੱਥੇ ਹਾਜ਼ਰੀ ਭਰਦੇ ਹਨ ਬੈਠ ਕੇ।
ਪੂਜ ਗੁਰੂ ਥਾਨ ਕੋ ਸਦਨ ਪੁਨ ਆਏ ਕੈ।
ਇਉਂ ਉੱਥੇ ਨਮਸਕਾਰ ਕਰਕੇ ਵਾਪਸ ਫੇਰ ਗੁਰਦੁਆਰਾ ਗੁਰੂ ਕੇ ਮਹਿਲਾਂ ਵਿੱਚ ਆ ਗਏ।
ਜਗਤ ਮਰਜਾਦ ਹੇਤ ਬਹੁਰੋ ਵਿਚਾਰਿਓ ਉਰ।
ਫੇਰ ਧੰਨ ਗੁਰੂ ਅਰਜਨ ਦੇਵ ਜੀ ਨੇ ਸੋਚਿਆ ਮਨ ਵੀ ਸੰਸਾਰ ਦੀ ਮਰਜ਼ਾਦਾ ਹੈ ਕਿ ਵੱਡਿਆਂ ਨੂੰ ਛੋਟੇ ਜਾ ਕੇ ਮਿਲਦੇ ਆ, ਇਸ ਕਰਕੇ
ਜੇਠੋ ਹੈ ਸਹੋਦਰ ਸਮੀਪ ਮਿਲ ਜਾਏ ਕੇ।
ਤੋ ਸੰਸਾਰੀ ਮਰਜ਼ਾਦਾ ਮੁਤਾਬਕ ਪਿਰਥੀ ਚੰਦ ਵੱਡਾ ਹੈ। ਸਤਿਗੁਰੂ ਅਰਜਨ ਦੇਵ ਜੀ ਸਤਿਕਾਰ ਕਰਦੇ ਆ, ਭਾਵੇਂ ਪਿਰਥੀ ਚੰਦ ਦੇ ਮਨ ਵਿੱਚ ਖੋਟ ਬਹੁਤ ਹੈ। ਤੋ ਧੰਨ ਗੁਰੂ ਅਰਜਨ ਦੇਵ ਜੀ ਪਿਰਥੀ ਚੰਦ ਨੂੰ ਮਿਲਣ ਚੱਲੇ ਹਨ।
ਮਧੁਰ ਪ੍ਰਸਾਦ ਲੀਨ ਹਿਰਦੈ ਅਹਲਾਦ ਹਿਤ।
ਔਰ ਬਹੁਤ ਸਾਰਾ ਮਿੱਠਾ ਪ੍ਰਸ਼ਾਦ ਲੈ ਕੇ ਬੜੇ ਅਹਿਲਾਦ ਹੁੰਦਾ ਹੈ, ਪਿਆਰ ਦੇ ਨਾਲ।
ਗੋਪ ਬਾਤ ਠਾਨੈ ਨਹਿ ਐਸੇ ਚਿਤ ਲਿਆਏ ਕੇ।
ਜਿਹੜੇ ਗੁੱਝੇ ਭੇਦ ਹੈ, ਭਾਵੇਂ ਗੁਰੂ ਅਰਜਨ ਦੇਵ ਜੀ ਜਾਣਦੇ ਆ ਕਿ ਪਿਰਥੀ ਚੰਦ ਐਂਟੀ ਚੱਲ ਰਹੇ ਹੈ, ਪਰ ਫਿਰ ਵੀ ਸਤਿਗੁਰਾਂ ਨੇ ਆਪਣੇ ਮਨ ਵਿੱਚ ਉਹ ਗੱਲ ਨਹੀਂ ਲਿਆਂਦੀ।
ਚਲੇ ਹਰਖਾਏ ਕੈ ਸੋ ਦਾਸ ਸਮੁਦਾਇ ਕੈ।
ਇਉਂ ਸਾਰੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਗੁਰੂ ਕੇ ਮਹਿਲਾਂ ਚੋਂ ਦੂਜੇ ਪਾਸੇ ਰਹਿੰਦੇ ਪਿਰਥੀ ਚੰਦ ਦੇ ਘਰ ਚੱਲੇ ਹਨ।
ਉਪਾਇਨ ਉਠਾਏ ਕੈ ਜਠਾਈ ਤਾ ਰਖਾਏ ਕੈ।
ਤਾਂ ਬਹੁਤ ਸਾਰੀਆਂ ਭੇਟਾਵਾਂ ਵੀ ਨਾਲ ਲਿਆਂਦੀਆਂ। ਜਠਾਈ ਤਾਂ ਰਖਾਏ ਕੈ, ਜਠਾਈ ਹੁੰਦਾ ਵਡੱਪਣ, ਵੀ ਪਿਰਥੀ ਚੰਦ ਵੱਡਾ ਬਈ ਉਹਦਾ ਸਤਿਕਾਰ ਆਪਾਂ ਕਰਨਾ ਹੈ, ਅੱਗੇ ਉਹਦੀ ਮਰਜ਼ੀ ਹੈ।
ਪ੍ਰਿਥੀਏ ਕੇ ਪਾਸ ਜਾਏ ਬੰਦਨ ਕਰੀ ਹੈ ਪਾਏ।
ਔਰ ਧੰਨ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਦੇ ਮਾਲਕ ਆਪਣੇ ਵੱਡੇ ਭਾਈ ਪਿਰਥੀ ਚੰਦ ਨੂੰ ਜਾ ਪੈਰਾਂ ਤੇ ਨਮਸਕਾਰ ਕਰਦੇ ਹਨ।
ਆਇਸ ਕੋ ਪਾਏ ਬੈਠੇ ਰਾਖ ਕੇ ਜਠਾਈ ਕੋ।
ਔਰ ਪਿਰਥੀ ਚੰਦ ਨੇ ਵੀ ਫਿਰ ਕਹਿਣਾ ਪਿਆ, ਬੈਠੋ ਭਾਈ ਸਾਹਿਬ ਬੈਠੋ, ਬੜੀ ਕਿਰਪਾ ਕੀਤੀ ਹੈ।
ਗੰਗਾ ਮ੍ਰਿਦੰਗ ਬਾਨੀ ਬੋਲ ਮਿਲੀ ਹੈ ਜਠਾਨੀ ਸਾਥ।
ਔਰ ਮਾਤਾ ਗੰਗਾ ਜੀ ਵੀ ਆਪਣੀ ਜਠਾਣੀ ਬੀਬੀ ਕਰਮੋ ਦੇ ਨਾਲ ਮਿਲਦੇ ਹਨ, ਜੋ ਪਿਰਥੀ ਚੰਦ ਦੇ ਘਰ ਵਾਲੀ ਹੈ। ਭਾਵੇਂ ਕਿ ਇਹਨਾਂ ਦੋਨਾਂ ਦੀ ਮਤ ਖੋਟੀ ਆ, ਇਹ ਚਾਹੁੰਦੇ ਹਨ ਹਰਗੋਬਿੰਦ ਸਾਹਿਬ ਨੂੰ ਮਾਰ ਦਈਏ। ਇਹਨਾਂ ਨੇ ਪਹਿਲਾਂ ਦਾਈ ਭੇਜੀ ਸੀ, ਜਿਸ ਦਾਈ ਨੇ ਜਾ ਕੇ ਹਰਗੋਬਿੰਦ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹਰਗੋਬਿੰਦ ਸਾਹਿਬ ਬਚ ਗਏ ਤੇ ਉਹ ਦਾਈ ਦਾ ਖਾਤਮਾ ਹੋ ਗਿਆ। ਮਾਤਾ ਗੰਗਾ ਜੀ ਵੀ ਦਿਲ ਵਿੱਚੋਂ ਇਹੋ ਜਿਹੀਆਂ ਗੱਲਾਂ ਭੁਲਾ ਕੇ ਆਪਣੀ ਜਠਾਣੀ ਨੂੰ ਜਾ ਮਿਲੀ ਹੈ।
ਟੇਕਿਓ ਮਾਥ ਨੰਦ ਕੋ ਲਗਾਏ ਤਿਸ ਭਾਈ ਕੋ।
ਆਪ ਹੀ ਨਮਸਕਾਰ ਕੀਤੀ ਜਠਾਣੀ ਜਾਣ ਕੇ, ਵੱਡੀ ਜਾਣ ਕੇ, ਤੇ ਸਾਹਿਬਜ਼ਾਦੇ ਨੂੰ ਵੀ ਚਰਨਾਂ ਤੇ ਲਾਇਆ ਹੈ।
ਕਰਮੋ ਨਿਹਾਰ ਕਰ ਸੁੰਦਰ ਲਿਲਾਰ ਮਹਾ।
ਔਰ ਕਰਮੋ ਨੇ ਸਾਹਿਬਜ਼ਾਦੇ ਦਾ ਸਰੂਪ ਦੇਖਿਆ, ਚੌੜਾ ਮੱਥਾ।
ਦੀਰਘ ਦਰਸ ਭਲੇ ਭਾਗ ਵਡਿਆਈ ਕੋ।
ਔਰ ਇਹ ਦਰਸ਼ਨ ਕਰਕੇ ਭਾਵੇਂ ਉਸਨੇ ਇੱਕ ਵਾਰੀ ਵਡਿਆਈ ਕੀਤੀ ਹੈ,
ਟੁਕ ਟੁਕ ਰਿਦਾ ਭਇਓ ਜਲ ਥਲ ਛਾਰ ਥਇਓ।
ਔਰ ਗੁਰੂ ਪਿਆਰੋ, ਪਰ ਅੰਦਰੋਂ ਦਿਲ ਟੁੱਟ ਗਿਆ, ਟੋਟੇ ਟੋਟੇ ਹੋ ਗਿਆ, ਜਲ ਬਲ ਛਾਰ ਥੀਓ, ਮੱਚ ਕੇ ਸਵਾਹ ਹੋ ਗਿਆ ਬਈ ਇਹਨਾਂ ਦੇ ਮੁੰਡਾ ਹੋ ਗਿਆ, ਹੁਣ ਸਾਨੂੰ ਗੱਦੀ ਨਹੀਂ ਮਿਲਣੀ। ਕਹੋ ਸਤਨਾਮ ਉਹਨਾਂ ਦਾ ਖਿਆਲ ਸੀਗਾ ਬਈ ਗੁਰੂ ਅਰਜਨ ਦੇਵ ਦੀ ਕਿੰਨੀ ਕੁ ਉਮਰ ਹੈ, ਜਦ ਇਹ ਮਰ ਜਾਵੇਗਾ ਫਿਰ ਗੱਦੀ ਸਾਨੂੰ ਮਿਲ ਹੀ ਜਾਣੀ ਹੈ।
ਵਾਹਿਗੁਰੂ।
ਪਰ ਜਿੱਦਣ ਦਾ ਹਰਗੋਬਿੰਦ ਸਾਹਿਬ ਇਹਨਾਂ ਦੇ ਘਰ ਪੁੱਤਰ ਹੋਇਆ, ਉਦਣ ਦਾ ਆਸਾਂ ਟੁੱਟ ਗਈਆਂ। ਆਪਣੀ ਇੱਛਾ ਪੂਰੀ ਕਰਨ ਵਾਸਤੇ ਚਾਹੁੰਦੇ ਹਨ ਕਿ ਹਰਗੋਬਿੰਦ ਸਾਹਿਬ ਨੂੰ ਮਾਰ ਦਈਏ। ਇਸ ਕਰਕੇ ਜਦੋਂ 3 ਸਾਲਾਂ ਦਾ ਹੋਇਆ, 2 ਸਾਲਾਂ ਦਾ ਹੋਇਆ ਪੁੱਤਰ ਹਰਗੋਬਿੰਦ, ਕਰਮੋ ਨੇ ਦੇਖਿਆ ਹੈ, ਕਹਿੰਦੇ ਸੜ ਬਲ ਕੇ ਸਵਾਹ ਹੋ ਗਿਆ ਹਿਰਦਾ।
ਉਪਰ ਕਪਟ ਕੀਓ ਦੁੱਧ ਬਿਖ ਨਿਆਈ ਕੋ।
ਬਸ ਬਾਹਰੋਂ ਬਾਹਰੋਂ ਤਾਂ ਮਿੱਠਾ ਬੋਲਦੀ ਆ, ਅੰਦਰੋਂ ਜ਼ਹਿਰ ਬਣ ਗਿਆ, ਜਿਵੇਂ ਦੁੱਧ ਵਿੱਚ ਜ਼ਹਿਰ ਮਿਲਾਵੇ ਕੋਈ।
ਆਸਿਖ ਕਹਿਤ ਬਿਰਜੀਵ ਸੁਤ ਹੋਏ ਤੋਹੇ।
ਪਹਿਲਾਂ ਅਸੀਸ ਦਿੰਦੀ ਆ, ਫਿਰ ਕਹਿੰਦੀ ਆ ਤੁਹਾਡੇ ਪੁੱਤਰ ਦੀ ਲੰਬੀ ਉਮਰ ਹੋਵੇ।
ਕੁਸ਼ਲ ਪ੍ਰਸ਼ਨ ਕਰ ਗੋਦ ਮੈਂ ਬਿਠਾਏ ਕੋ।
ਨਾਲੇ ਸੁੱਖ ਸਾਂਦ ਪੁੱਛਦੀ ਆ, ਹੋਰ ਭੈਣ ਗੰਗਾ ਸੁੱਖ ਸਾਂਦ ਰਹੀ, ਕਿਵੇਂ ਰਹੇ ਵਡਾਲੀ ਵਿੱਚ?
ਤੇ ਗੋਦੀ ਚੱਕ ਲਿਆ ਪੁੱਤਰ। ਬਾਹਰੋਂ ਬਾਹਰੋਂ ਚਾਹੁੰਦੀ ਸੋਚਦੀ ਹੈ, ਪਰ ਅੰਦਰੋਂ ਕੁਝ ਹੋਰ ਸੋਚਦੀ ਹੈ।
ਇਤਨੇ ਮੈਂ ਸਤਿਗੁਰ ਦਾਸ ਕੋ ਪਠਾਇਓ ਤਾਹਾਂ।
ਤਾਂ ਇੰਨੇ ਫਿਰ ਗੁਰੂ ਅਰਜਨ ਦੇਵ ਜੀ ਉਧਰ ਬੈਠੇ ਸੀਗੇ ਪਿਰਥੀ ਚੰਦ ਕੋਲੇ, ਉਹਨਾਂ ਨੇ ਇੱਕ ਸਿੱਖ ਨੂੰ ਭੇਜਿਆ, ਕਹਿੰਦੇ ਜਾਓ ਗੰਗਾ ਕੋਲੋਂ ਪੁੱਤਰ ਨੂੰ ਲੈ ਕੇ ਆਓ।
ਲਿਆਏ ਕਰ ਪ੍ਰਿਥੀਏ ਕੇ ਪਾਏ ਪਰ ਪਾਇਓ ਹੈ।
ਔਰ ਉਹ ਸੇਵਕ ਨੇ ਜਾ ਕੇ ਹਰਗੋਬਿੰਦ ਸਾਹਿਬ ਨੂੰ ਲਿਆਂਦਾ ਗੁਰੂ ਅਰਜਨ ਦੇਵ ਜੀ ਦੇ ਕੋਲ, ਤੇ ਗੁਰੂ ਅਰਜਨ ਦੇਵ ਜੀ ਨੇ ਪਿਰਥੀ ਚੰਦ ਨੂੰ, ਆਪਣਾ ਹਰਗੋਬਿੰਦ ਸਾਹਿਬ ਨੂੰ ਪਿਰਥੀ ਚੰਦ ਦੇ ਪੈਰਾਂ ਤੇ ਮੱਥਾ ਟਿਕਾਇਆ।
ਆਪ ਕੀ ਕਿਰਪਾ ਤੇ ਜੈਸੇ ਕਿਰਪਨ ਲਹੈ ਸੁਧ ਸੋ ਧਨ।
ਕਹਿਣ ਲੱਗੇ ਪਾਤਸ਼ਾਹ ਮਹਾਰਾਜ ਜੀ ਪਿਰਥੀ ਚੰਦ ਨੂੰ, ਵੱਡੇ ਭਾਈ ਸਾਹਿਬ ਜੀ, ਵਾ ਤੁਹਾਡੀ ਹੀ ਕਿਰਪਾ ਦੇ ਨਾਲ ਸਾਨੂੰ ਪੁੱਤਰ ਦੀ ਪ੍ਰਾਪਤੀ ਹੋਈ ਹੈ, ਜਿਵੇਂ ਕਿਸੇ ਕੰਜੂਸ ਨੂੰ ਮਾਇਆ ਦਾ ਖਜ਼ਾਨਾ ਮਿਲਿਆ ਹੋਵੇ।
ਤੈਸੇ ਹੀ ਇਹ ਨੰਦਨ ਸਦਨ ਮੈਂ ਸੁਹਾਇਓ ਹੈ।
ਉਸੇ ਤਰ੍ਹਾਂ ਜਿਵੇਂ ਕਿਸੇ ਕੰਗਾਲ ਨੂੰ ਖਜ਼ਾਨਾ ਮਿਲ ਗਿਆ ਹੋਵੇ, ਤੁਹਾਡੀ ਕਿਰਪਾ ਨਾਲ ਆਹ ਪੁੱਤਰ ਦੀ ਸਾਨੂੰ ਪ੍ਰਾਪਤੀ ਹੋਈ ਹੈ, ਇਹਨਾਂ ਨੂੰ ਅਸੀਸ ਦਿਓ।
ਜਾਨੋ ਨਿਜ ਦਾਸ ਕੀਜੈ ਅਸਿੱਖਾ ਪ੍ਰਕਾਸ਼ ਸੁਭ।
ਇਹਨਾਂ ਨੂੰ ਚੰਗੀ ਅਸੀਸ ਦਿਓ ਲੰਬੀ ਉਮਰ ਦੀ, ਆਪਣਾ ਪੁੱਤਰ ਆਪਣਾ ਸੇਵਕ ਜਾਣ ਕੇ।
ਉਮਰ ਵਿਸਾਲ ਹੋਏ ਜੈਸੇ ਜਨਮਾਇਓ ਹੈ।
ਜਿਵੇਂ ਲੰਬੇ ਸਮੇਂ ਤੋਂ ਬਾਅਦ ਸਾਡੇ ਘਰੇ ਪੁੱਤਰ ਹੋਏ, ਇਹਦੀ ਉਮਰ ਵੀ ਲੰਬੀ ਹੋਵੇ।
ਦੇਖਤ ਬਿਸਮ ਗਇਓ ਹਿਰਦੈ ਮਹਾ ਗਮ ਭਇਓ।
ਔਰ ਦੇਖਦਿਆਂ ਹੀ ਹਰਗੋਬਿੰਦ ਸਾਹਿਬ ਨੂੰ ਬਹੁਤ ਹੀ ਹੈਰਾਨ ਵੀ ਹੋਇਆ, ਪਰ ਹਿਰਦੇ ਵਿੱਚ ਇੱਕ ਦੁੱਖ ਵੀ ਪੈਦਾ ਹੋਇਆ।
ਗਮ ਭਇਓ ਬਦਿਓ ਮਨ ਕਮ ਬਿਓ ਸੁੰਦਰ ਸੋ ਨੰਦਨ ਨੰਦ ਜਾਨ।
ਅੰਦਰ ਤਾਂ ਕਹਿੰਦੇ ਗਮ ਪੈਦਾ ਹੋ ਗਿਆ, ਪਰ ਬਾਹਰੋਂ ਵੇਖ ਕੇ ਸੁੰਦਰ ਸਿਫਤ ਕਰਦਾ ਹੈ।
ਮਧੁਰੋ ਬਚਨ ਕਹਿਓ ਹੋਏ ਚਿਰਜੀਵ ਬਾਲ।
ਆਪ ਜੀ ਦਾ ਪੁੱਤਰ ਲੰਬੀ ਉਮਰ ਵਾਲਾ ਹੋਵੇ।
ਆਰਥਲਾ ਅਧਿਕ ਆਨੰਦ ਕੋ ਬਿਲੰਦ ਠਾਨ।
ਇਹਦੀ ਉਮਰ ਲੰਬੀ ਹੋਵੇ, ਸੁੱਖ ਭੋਗੇ।
ਮੋਰ ਜਿਮ ਬਾਕ ਆਛੇ ਜੀਵਨ ਕੋ ਭਛ ਕਾਛੇ।
ਮੋਰ ਦਾ ਜਿਵੇਂ ਹਾਲਤ ਹੁੰਦੀ ਹੈ, ਮੋਰ ਬਾਹਰੋਂ ਰੰਗ ਬਰੰਗਾ ਸੋਹਣਾ ਹੁੰਦਾ ਹੈ, ਪਰ ਜਦੋਂ ਉਹਦੀ ਖੁਰਾਕ ਵੇਖੀਏ ਤੇ ਭੋਜਨ ਉਹਦਾ ਕੀੜੇ ਮਕੌੜੇ ਖਾਂਦਾ। ਇਹ ਹਾਲ ਪਿਰਥੀ ਚੰਦ ਦਾ ਹੈ। ਬਾਹਰੋਂ ਮਿੱਠਾ ਬੋਲਦਾ ਪਰ ਅੰਦਰੋਂ ਮੀਣਾ ਹੈ।
ਬੰਦਕ ਸਯੋ ਕਹਿ ਕਛ ਰਾਖੈ ਕੁਛ ਹਿਰਦੈ ਆਨ।
ਬੰਚ ਕਹਿੰਦੀ ਹੈ ਠੱਗਾਂ ਨੂੰ ਠੱਗਾਂ ਦੀ ਨਿਆਈ, ਅੰਦਰ ਕੁਝ ਹੋਰ ਹੈ ਬਾਹਰੋਂ ਕੁਝ ਹੋਰ ਹੈ।
ਘਟੇ ਮੁਖ ਦੂਧ ਧਰੈ ਪੇਟ ਬਿਖ ਸੰਗ ਭਰੈ।
ਜਿਵੇਂ ਕਹਿੰਦੇ ਮੂੰਹ ਦੇ ਵਿੱਚ ਮਿੱਠਾ ਹੈ ਤੇ ਢਿੱਡ ਵਿੱਚ ਜ਼ਹਿਰ ਚੱਲਦਾ ਹੈ।
ਤੈਸੇ ਸੋ ਕਰਮ ਕਰੈ ਸੰਕਟ ਮਹਾਨ ਮਨ।
ਬੜਾ ਹੀ ਦੁੱਖ ਹੈ ਇਸ ਨੂੰ ਹਰਗੋਬਿੰਦ ਸਾਹਿਬ ਦੇ ਜਨਮ ਹੋਣ ਦਾ।
ਸਮਕ ਕਤਕ ਕੋ ਅਨੰਦ ਸੰਗ ਭਇਓ ਨੰਦ।
ਕਹਿੰਦਾ ਸੁੱਖ ਨਾਲ ਕਿੰਨੇ ਸਾਲਾਂ ਦਾ ਹੋ ਗਿਆ ਆਪਣਾ ਪੁੱਤਰ?
ਗੁਰੂ ਤਬ ਕਹਿਓ ਅਬ ਤੀਸਰੇ ਬਰਸ ਕੋ।
ਗੁਰੂ ਸਾਹਿਬ ਕਹਿੰਦੇ ਹੁਣ ਤੀਸਰੇ ਸਾਲ ਵੀ ਚੱਲ ਰਿਹਾ ਹੈ।
ਕੁਸਲ ਪ੍ਰਸ਼ਨ ਦੋ ਦਿਸ ਤੇ ਸਕਲ ਕਹੀ।
ਦੋਨੇ ਪਾਸਿਓਂ ਇੱਕ ਦੂਜੇ ਦੀ ਸੁੱਖ ਸਾਂਦ ਪੁੱਛੀ ਗਈ।
ਕੋ ਘਟੀ ਬੈਠੇ ਜਿਸ ਅੰਗਨ ਪਰਸ ਕੋ।
ਕੁਝ ਘੜੀਆਂ ਫਿਰ ਉੱਥੇ ਬੈਠੇ ਰਹੇ ਸਾਹਿਬਜ਼ਾਦੇ ਨੂੰ ਲੈ ਕੇ।
ਸ੍ਰੀ ਹਰਿ ਗੋਬਿੰਦ ਸੰਗ ਆਪ ਲੈ ਉਠਤ ਭਏ।
ਫੇਰ ਗੁਰੂ ਅਰਜਨ ਦੇਵ ਜੀ ਨੇ ਪੁੱਤਰ ਨੂੰ ਚੱਕਿਆ ਤੇ ਖੜੇ ਹੋ ਗਏ।
ਗਮਨੇ ਬਹੌਰ ਮਹਾਦੇਵ ਕੇ ਦਰਸ ਕੋ।
ਇੱਥੋਂ ਫਿਰ ਉੱਠ ਕੇ ਮਹਾਦੇਵ ਨੂੰ ਮਿਲਣ ਵਾਸਤੇ ਜਾਂਦੇ ਹਨ।
ਸਦਨ ਪ੍ਰਵੇਸ਼ ਕੀਨ ਪਾਇਨ ਪ੍ਰਣਾਮ ਠਾਨ।
ਔਰ ਭਾਈ ਮਹਾਦੇਵ ਜੋ ਸਤਿਗੁਰਾਂ ਦਾ ਦੂਸਰਾ ਭਾਈ ਹੈ, ਉਹਦੇ ਜਾ ਮੱਥਾ ਟੇਕਦੇ ਹਨ।
ਮਿਲ ਕੇ ਪਰਸਪਰ ਧਰਤ ਤਰਸ ਹਰਸ ਕੋ।
ਬਹੁਤ ਖੁਸ਼ ਹੋਏ ਮਿਲ ਕੇ ਇੱਕ ਦੂਜੇ ਨੂੰ।
ਸ੍ਰੀ ਹਰਿ ਗੋਬਿੰਦ ਨੰਦ ਪਾਇਓ ਚਰਨਾਰਬਿੰਦ।
ਗੁਰੂ ਅਰਜਨ ਦੇਵ ਜੀ ਨਿਮਰਤਾ ਦੇ ਪੁੰਜ ਕਹਿੰਦੇ, ਭਾਈ ਸਾਹਿਬ, ਤੁਹਾਡੀ ਕਿਰਪਾ ਦੇ ਨਾਲ ਸਾਨੂੰ ਇਹ ਪੁੱਤਰ ਦੀ ਪ੍ਰਾਪਤੀ ਹੋਈ ਆ।
ਦੇਖਤ ਉਠਾਇਓ ਮਹਾਦੇਵ ਲੀਨ ਗੋਦ ਮੈਂ।
ਮਹਾਦੇਵ ਨੇ ਵੀ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਆਪਣੀ ਗੋਦ ਵਿੱਚ ਲਿਆ ਤੇ ਪਿਆਰ ਕੀਤਾ ਹੈ।
ਸੁੰਘਤ ਲਿਲਾਰ ਕੋ ਦੁਲਾਗਤ ਉਚਾਰ ਬਚ।
ਔਰ ਮੱਥਾ ਆਪਣਾ ਚੁੰਮਿਆ ਹੈ ਸਾਹਿਬਜ਼ਾਦੇ ਦਾ, ਪਿਆਰ ਕੀਤਾ, ਗਲੇ ਲਾਇਆ ਤੇ ਕਹਿੰਦੇ,
ਹੋਹਿ ਮਹਾ ਜੋਧਾ ਚਿਰ ਜੀਵੀ ਰਹੋ ਮੋਦ ਕੋ।
ਮੈਂ ਤਾਂ ਕਹਿਣਾ ਇਹ ਤਾਂ ਬਈ ਬਹੁਤ ਵੱਡਾ ਯੋਧਾ ਹੋਵੇਗਾ, ਆਨੰਦ ਹੋਵੇਗਾ, ਲੰਬੀ ਉਮਰ ਵਾਲਾ।
ਬੰਸ ਕੋ ਵਿਭੂਖਣ ਅਦੂਖਣ ਹਵੈ ਭੂਖਣ।
ਇਹ ਤਾਂ ਆਪਣੀ ਕੁੱਲ ਦਾ ਗਹਿਣਾ ਹੈ, ਗਹਿਣਾ, ਦੁੱਖਾਂ ਦਾ ਨਾਸ਼ ਕਰਨ ਵਾਲਾ।
ਕਟੇਗੋ ਕਲੂਖਣ ਸਸਿਵ ਚਹੁ ਕੇ ਕੋਦ ਮੋ।
ਔਰ ਇਸ ਤਰ੍ਹਾਂ ਇਹ ਸਾਰਿਆਂ ਦੇ ਕਾਲਖਾਂ ਪਾਪਾਂ ਦਾ ਕੱਟਣ ਵਾਲਾ ਹੈ।
ਬੜੋ ਹੈ ਡੀਲ ਦੈਸੇ ਸੁੰਦਰ ਸੁਲੀਲ ਸੁਸੀਲ ਬਹੁ।
ਇਸ ਦਾ ਜਿਹੜਾ ਹੈ ਡੀਲ ਡੌਲ ਪਿੰਡਾ ਜਿਹੜਾ ਹੈ ਬੜਾ ਖੁੱਲ੍ਹਾ ਲੱਗਦਾ ਹੈ। ਡੀਲ ਡੌਲ ਭਾਵ ਚੁਗਾਠਾ ਸਰੀਰ ਦਾ ਬਹੁਤ ਖੁੱਲ੍ਹਾ ਹੋਵੇਗਾ।
ਸੋ ਜਸ ਪਿਆਰੇ ਤੇ ਬਿਤਾਏ ਤਹ ਬਿਨੋਦ ਮੈਂ।
ਔਰ ਇਹਨੇ ਦੁਨੀਆ ਵਿੱਚ ਸੋਢੀ ਕੁਲ ਦੀ ਸਿਫਤ ਨੂੰ ਬਹੁਤ ਫੈਲਾਉਣਾ ਹੈ। ਦੋਹਰਾ।
ਇਮ ਕਹਿ ਮਹਾਦੇਵ ਪ੍ਰਮੋਦ ਕਰ ਮਹਾਦੇਵ ਧਰ ਪ੍ਰੀਤ।
ਇਸ ਤਰ੍ਹਾਂ ਮਹਾਦੇਵ ਨੇ ਬਹੁਤ ਪਿਆਰ ਕੀਤਾ ਹੈ।
ਦਰਸ ਨਿਛਾਵਰ ਬਹੁ ਕੀਓ ਨਿਜ ਸੁਤ ਸਮ ਲਖ ਚੀਤ।
ਔਰ ਬਹੁਤ ਸਾਰੀ ਮਾਇਆ ਆਪਣੇ ਮਹਾਦੇਵ ਤੋਂ ਵਾਰ ਕੇ ਗਰੀਬਾਂ ਨੂੰ ਦਿੱਤੀ ਹੈ। ਖੈਰ, ਵਿਚਾਰਾਂ ਇੱਥੇ ਰੋਕਦੇ ਹਾਂ, ਅੱਗੇ ਕੀ ਹੋਇਆ ਇਹ ਵਿਚਾਰਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ
ਪਾਰਬ੍ਰਹਮ ਅਬਿਨਾਸੀ ਅਬਿਨਾਸ।
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ
ਹੇ ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ
ਜਾ ਕੈ ਸੁਧਾ ਬਿਬੇਕ।
ਹੇ ਅਪਰੰਪਰ ਹਰ ਹਰੇ
ਹੈ ਹੈ ਭੀ ਹੋਵਨਹਾਰ।
ਹੇ ਸੰਤ ਕੈ ਸਦਾ ਸੰਗ
ਦੀਦਾਰ ਆਧਾਰ।
ਹੇ ਠਾਕੁਰ ਹਉ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਈ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ।
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰ ਸਤਿਗੁਰੂ।
ਤਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।